ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਖਾਸ ਸਮੱਸਿਆ ਦੇ ਉੱਤੇ ਗੱਲ ਕਰਨੀ ਹੈ। ਸਮੱਸਿਆ ਹੈ ਸ਼ੂਗਰ ਦੀ, ਜਿਹਨੂੰ ਬਿਮਾਰੀ ਵੀ ਕਿਹਾ ਜਾਂਦਾ ਹੈ, ਪਰ ਇਹਨੂੰ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ, ਨਹੀਂ ਤਾਂ ਅੱਗੇ ਜਾ ਕੇ ਕਈ ਹੋਰ ਵੀ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ। ਤੇ ਅਸੀਂ ਜਦੋਂ ਵੀ Vardhan Ayurvedic ਸੈਂਟਰ ਸੈਕਟਰ ਚੁਤਾਲੀ ਡੀ chandigarh ਆਉਣੇ ਆ ਤਾਂ ਤੁਹਾਡੇ ਲਈ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਮੁਹੱਈਆ ਹੋ ਜਾਂਦੀ ਹੈ। ਕਾਰਨ ਇਹ ਹੈ ਕਿ ਤੁਹਾਡੀ ਮੁਲਾਕਾਤ ਅਸੀਂ ਕਰਵਾਉਣੇ ਹੁੰਨੇ ਆ Vardhan Ayurvedic ਸੈਂਟਰ ਦੇ M D mister Subhash Goyal ਹੋਰਾਂ ਦੇ ਨਾਲ। ਤੇ ਗੋਇਲ ਸਾਹਿਬ ਹੋਰਾਂ ਨਾਲ ਅੱਜ ਵੀ ਆਪਾਂ ਗੱਲਬਾਤ ਕਰਨੀ ਹੈ, ਸ਼ੂਗਰ ਦੇ ਉੱਤੇ ਚਰਚਾ ਕਰਾਂਗੇ, ਸ਼ੂਗਰ ਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਹੈ, ਤੁਹਾਡੇ ਘਰ ਦੇ ਵਿੱਚ ਕਿਹੜੀ ਚੀਜ਼ ਮੌਜੂਦ ਹੈ ਜਿਹੜੀ ਸ਼ੂਗਰ ਨੂੰ ਕੰਟਰੋਲ ਕਰ ਸਕਦੀ ਹੈ, Diabetes madhumeh ਵੀ ਇਹਨੂੰ ਕਹਿ ਦਿੱਤਾ ਜਾਂਦਾ ਹੈ। ਤੇ ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਤੁਹਾਡਾ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਔਰ ਦਰਸ਼ਕ ਜਿੰਨੇ ਵੀ ਪ੍ਰੋਗਰਾਮ ਦੇਖ ਰਹੇ ਆ ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਜੀ ਗੋਇਲ ਸਾਹਿਬ, ਤੁਸੀਂ ਲੰਮੇ ਸਮੇਂ ਤੋਂ ਲੋਕਾਂ ਦੀ ਸੇਵਾ ਦੇ ਵਿੱਚ ਜੁੜੇ ਹੋਏ ਹੋ, ਲਗਾਤਾਰ ਕੋਈ ਨਾ ਕੋਈ ਅਜਿਹੀ ਚੀਜ਼ ਲੈ ਕੇ ਆਉਂਦੇ ਹੋ ਜਿਹੜੀ ਇੱਕ ਤਾਂ ਹੋਵੇ ਕਿ ਭਰੋਸੇ ਦਾ ਪ੍ਰਤੀਕ ਬਣ ਜੇ ਕਿ ਗੋਇਲ ਸਾਹਿਬ ਨੇ ਇਹ ਚੀਜ਼ ਲਿਆਂਦੀ ਹੈ, ਕੋਈ ਦਵਾਈ ਬਣਾਈ ਹੈ ਤੇ ਉਹ ਵੀ ਆਯੁਰਵੈਦਿਕ ਤਰੀਕੇ ਦੇ ਨਾਲ, ਤੇ ਉਹ ਸਾਨੂੰ ਜ਼ਰੂਰ ਫਾਇਦਾ ਕਰੇਗੀ। ਤੇ ਅੱਜ ਵੀ ਆਪਾਂ ਸ਼ੂਗਰ ਦੇ ਉੱਤੇ ਗੱਲ ਕਰਨੀ ਹੈ। ਇੱਕ ਤਾਂ ਇਹ ਹੈ ਕਿ ਸ਼ੂਗਰ ਨੂੰ ਜਿੰਨਾ ਕੁ ਮੈਂ ਜਾਣਿਆ ਤੁਹਾਡੇ ਨਾਲ ਰਹਿ ਕੇ ਕਿ ਸ਼ੂਗਰ ਨੂੰ ਬਿਮਾਰੀ ਕਹਿ ਦਿੰਦੇ ਨੇ, ਪਰ ਇਹ ਬਿਮਾਰੀ ਨਹੀਂ, ਸਾਡੇ ਸਰੀਰ ਦਾ ਹਿੱਸਾ ਹੈ, ਪਰ ਇਹਨੂੰ ਕੰਟਰੋਲ ਕਰਨਾ ਬੜਾ ਜ਼ਰੂਰੀ ਹੈ। ਵਧੀ ਹੋਈ ਵੀ ਖਤਰਨਾਕ ਹੈ ਤੇ ਘਟੀ ਹੋਈ ਉਦੋਂ ਵੀ ਵੱਧ ਖਤਰਨਾਕ ਮੰਨੀ ਜਾਂਦੀ ਹੈ। ਤੇ ਆਯੁਰਵੇਦ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਰੂਟੀਨ ਦੇ ਵਿੱਚ ਕੰਟਰੋਲ ਕਰ ਸਕਦੇ ਹਾਂ?
ਦੇਖੋ ਧਰਮਿੰਦਰ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਜਿੰਨੇ ਵੀ ਦਰਸ਼ਕ ਹੈ Diabetes ਦੇ Patient ਆ, ਉਹਨਾਂ ਨੂੰ ਇੱਕ ਗੱਲ ਕਹੀ ਸੀਗੀ ਕਿ ਮੇਥੀ ਦਾਣਾ ਵੀਹ ਦਾਣੇ, ਕਲੌਂਜੀ ਦੇ ਦਸ ਦਾਣੇ, ਇਹਨਾਂ ਨੂੰ ਰਾਤ ਨੂੰ ਪਾਣੀ 'ਚ ਭਿਓ ਕੇ ਰੱਖ ਦਿਓ, ਸਵੇਰੇ ਖਾਲੀ ਪੇਟ ਚਬਾ ਚਬਾ ਕੇ ਖਾ ਲਓ ਤੇ ਉਸ ਤੋਂ ਬਾਅਦ ਪਾਣੀ ਜਿਹੜੇ 'ਚ ਭਿਓ ਕੇ ਰੱਖੇ ਸੀ ਉਹ ਪੀ ਲਓ। ਲੋਕਾਂ ਨੇ ਕੀਤਾ, ਬਹੁਤ ਫਾਇਦਾ ਹੋਇਆ। ਕਈ ਹੁੰਦੇ ਨੇ ਜਿਹੜੇ ਵਿਚਾਰੇ ਨਹੀਂ ਕਰ ਪਾਉਂਦੇ, ਉੱਠਿਆ ਨਹੀਂ ਜਾਂਦਾ ਸਵੇਰੇ ਟਾਈਮ ਨਾਲ, ਸਰੀਰ ਦੁਖਦਾ, ਥਕਾਵਟ ਹੈ, ਜਾਂ ਵੈਸੇ ਵੀ ਸੌ ਕੰਮ ਹੁੰਦੇ ਨੇ, ਰੁਝੇਵੇਂ ਨੇ ਜ਼ਿੰਦਗੀ ਦੇ ਹਰ ਕੰਮ ਦੇ ਵਿੱਚ। ਪਰ ਜੇ ਤੁਸੀਂ ਹਸਪਤਾਲਾਂ ਨਾਲੋਂ ਡਾਕਟਰਾਂ ਕੋਲੇ ਜਾ ਕੇ ਦੋ ਦੋ ਘੰਟੇ, ਮੇਰੇ ਕੋਲੇ ਲੋਕ ਚਾਰ ਚਾਰ ਘੰਟੇ ਵੇਟਿੰਗ 'ਚ ਬੈਠੇ ਰਹਿੰਦੇ ਆ। ਹਸਪਤਾਲ ਪੀਜੀਆਈ 'ਚ ਗੇੜਾ ਮਾਰੋ ਤੁਸੀਂ, ਕਿੰਨਾ ਉੱਥੇ ਜਾ ਕੇ ਕਰਕਟ ਕੀੜੀ ਤੇ ਚੜ੍ਹਿਆ ਪਿਆ, ਮਤਲਬ ਜਗ੍ਹਾ ਹੀ ਨਹੀਂ ਹੈ। ਉੱਥੇ ਲੋਕਾਂ ਕੋਲੇ ਟਾਈਮ ਹੁੰਦਾ, ਲੇਕਿਨ ਜੇ ਉਦੋਂ ਪਹਿਲਾਂ ਟਾਈਮ ਕੱਢ ਲੈਣ ਤਾਂ ਉਹ ਟਾਈਮ ਕਰਾਉਣ ਦੀ ਲੋੜ ਨਹੀਂ ਪੈਂਦੀ। ਆਹ ਛੋਟੀ ਛੋਟੀ ਚੀਜ਼ਾਂ ਨੇ, ਮੇਥੀ ਦਾਣਾ, ਕਲੌਂਜੀ ਰੋਜ਼ ਭਿਉਂ ਕੇ ਖਾਓ, ਅਖਰੋਟ, ਬਦਾਮ, ਕਿਸ਼ਮਿਸ਼ ਤੇ ਅੰਜੀਰ ਦੱਸਿਆ ਹੋਇਆ ਫਾਰਮੂਲਾ, ਉਹ ਭਿਓ ਕੇ ਰਾਤ ਨੂੰ ਸਵੇਰੇ ਉਹ ਖਾਓ। ਫਿਰ ਕਈ ਕਹਿਣਗੇ ਵੀ ਗੋਇਲ ਸਾਹਿਬ ਸਾਰਾ ਕੁਝ ਸਵੇਰੇ ਹੀ, ਕੀ ਕੀ ਖਾ ਲਈਏ ਖਾਲੀ ਪੇਟ? ਪੇਟ ਤਾਂ ਪਹਿਲੀ ਚੀਜ਼ ਨਾਲ ਹੀ ਭਰ ਗਿਆ। ਨਾ ਮਿੱਤਰੋ, ਕਲੌਂਜੀ ਖਾਓਗੇ, ਮੇਥੀ ਖਾਓਗੇ, ਪੰਦਰਾਂ ਮਿੰਟ ਵੇਟ ਕਰਕੇ ਡਰਾਈ ਫਰੂਟ ਖਾ ਲਓ, ਫਿਰ ਪੰਦਰਾਂ ਵੀਹ ਮਿੰਟ ਵੇਟ ਕਰੋ, ਉਸ ਤੋਂ ਬਾਅਦ ਫਿਰ ਤੁਸੀਂ ਕੋਈ ਫਲ ਫਰੂਟ ਖਾਣ ਦਾ ਮਨ ਹੈ, ਅਨਾਰ ਹੈ, ਕੋਈ ਚੀਕੂ ਹੈ, ਕੋਈ ਅਮਰੂਦ ਹੈ, ਜਿਹੜਾ ਵੀ ਜੀਅ ਕਰਦਾ। ਮੈਂ ਕਹਿੰਦਾ ਸ਼ੂਗਰ ਦੇ ਮਰੀਜ਼ ਲਈ ਸਾਰੇ ਫਲ ਬਣੇ ਹੋਏ ਆ। ਸੀਤਾਫਲ ਹੈ, ਰਾਮ ਫਲ ਹੈ, ਆਮ ਮਾਰਕੀਟ 'ਚ ਮਿਲ ਰਿਹਾ, ਉਹ ਲੈ ਲਓ। ਦੂਜਾ, ਜੇ ਤੁਸੀਂ ਅਨਾਰ ਨੂੰ ਗਰਮ ਪਾਣੀ 'ਚ ਰੱਖ ਲਓ, ਮਤਲਬ ਪਾਣੀ ਗਰਮ ਹੋਵੇ ਪੂਰਾ ਸਟੀਮਡ, ਉਹਦੇ ਵਿੱਚ ਇੱਕ ਅਨਾਰ ਪੂਰਾ ਰੱਖ ਦਿਓ। ਜਦੋਂ ਪਾਣੀ ਠੰਡਾ ਹੋ ਜੇ ਤਾਂ ਅਨਾਰ ਕੱਢ ਲਓ, ਕੱਢ ਕੇ ਉਹਨੂੰ ਛਿੱਲ ਕੇ ਖਾਓਗੇ ਤਾਂ ਉਸ ਅਨਾਰ ਦੇ ਨਾਲ ਤੁਹਾਡੀ ਬਾਡੀ ਦੀ ਐਨਰਜੀ ਵਧੂਗੀ ਔਰ ਤੁਹਾਡਾ ਸਟੈਮਿਨਾ ਵਧੂਗਾ ਔਰ ਤੁਹਾਡੀ ਚੈਸਟ ਇਨਫੈਕਸ਼ਨ ਖਤਮ ਹੋਊਗੀ ਔਰ ਸ਼ੂਗਰ ਦੀ ਜਿਹੜੀ ਕ੍ਰੇਵਿੰਗ ਆ ਉਹ ਖਤਮ ਹੋਊਗੀ। ਤੀਸਰੀ ਚੀਜ਼ ਕੀ ਹੈ ਸਭ ਤੋਂ ਵੱਡੀ, ਕਿ ਜਦੋਂ ਤੁਹਾਨੂੰ ਸ਼ੂਗਰ ਹੋ ਗਈ ਤਾਂ ਘਰ ਦੇ ਵਿੱਚ ਕੁਛ ਦਵਾਈਆਂ ਨੇ ਆਪ ਬਣਾ ਕੇ ਰੱਖ ਲਓ। ਛੋਟੀ ਜਿਹੀ ਗੱਲ ਹੈ, ਜਿਵੇਂ ਹੁਣ ਅੱਜ ਡਾਕਟਰ ਨੇ ਕਿਹਾ ਤੁਹਾਨੂੰ ਸ਼ੂਗਰ ਹੋ ਗਈ, ਅੱਜ ਲੈਬ 'ਚ ਜਾ ਕੇ ਪਤਾ ਲੱਗਿਆ ਸ਼ੂਗਰ ਹੋ ਗਈ, ਇੰਸਟੈਂਟ ਪਤਾ ਲੱਗਿਆ, ਤਾਂ ਸਿੱਧਾ ਹੀ ਨਾ ਹੋਵੇ ਕਿ ਆਪਾਂ ਗੋਲੀਆਂ ਕੈਪਸੂਲਾਂ 'ਤੇ ਆ ਜਾਈਏ, ਤਾਂ ਸਿੰਪਲ ਆਪਾਂ ਘਰੇ ਚੀਜ਼ਾਂ ਬਣਾਓ, ਮੇਥੀ ਕਲੌਂਜੀ ਖਾਣੀ ਸ਼ੁਰੂ ਕਰ ਦਿਓ। ਅਤੇ ਇੱਕ ਪਾਊਡਰ ਮੈਂ ਤੁਹਾਨੂੰ ਅਕਸਰ ਦੱਸਦਾ ਹੁੰਦਾ ਜਿਹਦਾ ਨਾਂ ਅਸੀਂ ਰੱਖਿਆ diabetes control powder. ਉਸ ਤੋਂ ਪਹਿਲਾਂ ਮੈਂ ਤੁਹਾਨੂੰ ਚੀਜ਼ ਦੱਸ ਦੇਵਾਂ, ਮੇਥੀ ਕਲੌਂਜੀ ਦੇ ਕਮਾਲ, ਫੈਨੋਗ੍ਰਿਕ ਅਤੇ ਉਸ ਤੋਂ ਬਾਅਦ ਤਿਲ ਆਇਲ ਅਤੇ ਕੋਕੋਨਟ ਆਇਲ, ਅਤੇ ਇਹਦੇ ਵਿੱਚ ਇਹ ਦੇਖੋ ਦੇਸੀ ਦੇਸੀ ਬੋਰਿਕ, ਇਹ ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਇਹ 'ਚ ਕਲੌਂਜੀ, ਇਹ ਦੇਖੋ, ਇਹ ਤੋਂ ਇਹ ਤੋਂ ਅਸੀਂ ਐਕਸਟ੍ਰੈਕਟ ਲੈ ਕੇ ਤੇਲ ਤੇਲ ਕੱਢ ਲਿਆ ਜੀ ਇਹਦਾ। ਦੇਖੋ ਤੁਸੀਂ ਇਹਨੂੰ ਇਹਨੂੰ ਅਸੀਂ ਆਇਲ ਕੱਢਿਆ, ਪਾਣੀ ਦੀ ਤਰ੍ਹਾਂ ਬਣ ਗਿਆ। ਹੁਣ ਲੋਕਾਂ ਨੂੰ ਅਸੀਂ ਕਹਿੰਦੇ ਆ ਵੀ ਜਿਹਦੇ ਕੋਲ ਸਮਾਂ ਹੀ ਨਹੀਂ ਹੈਗਾ, ਇਹਨੂੰ ਜਦੋਂ ਸ਼ੀਸ਼ੀ ਖੋਲ੍ਹੋਗੇ ਤਾਂ ਇਹ 'ਚ ਮੇਥੀ ਕਲੌਂਜੀ ਪਈ ਵੀ ਨਜ਼ਰ ਆਉਂਦੀ ਆ। ਤਾਂ ਇਹ ਜਦੋਂ ਇਹਦਾ ਡਰੋਪਰ ਲੱਗਿਆ ਜੀ ਨਾਲ, ਇਹ ਡਰੋਪਰ ਦੇ ਨਾਲ ਪੰਜ ਬੂੰਦਾਂ ਮੂੰਹ 'ਚ ਪਾਉਣੀਆਂ ਨੇ, ਸੱਕ ਕਰ ਲੈਣੀਆਂ ਨੇ, ਕੋਈ ਸਵਾਦ ਨਹੀਂ, ਕੋਈ ਖੱਟਾ ਨਹੀਂ, ਕੋਈ ਮਿੱਠਾ ਨਹੀਂ, ਪਤਾ ਹੀ ਨਹੀਂ ਲੱਗਣਾ, ਪਾਣੀ ਵਾਂਗੂ ਮੂੰਹ 'ਚ ਪਾਈ, ਟੇਸਟ ਖਤਮ। ਉਸੇ ਤਰ੍ਹਾਂ ਦੁਪਹਿਰੇ ਅਤੇ ਸ਼ਾਮ ਨੂੰ ਇਹ ਸ਼ੂਗਰ ਨੂੰ ਕੰਟਰੋਲ ਕਰਦੀ ਆ। ਇਹਦਾ ਨਾਂ ਅਸੀਂ ਦਿੱਤਾ ਜੀ ਡਾਈਵੋਵਿਨ। ਇਹ ਡਰੋਪਸ ਨੇ, ਇਹ ਡਰੋਪ ਜਿਹੜੇ ਆ ਇਹਦੇ ਵਿੱਚ ਕੁਛ ਵੀ ਨਹੀਂ ਐਸਾ ਜਿਹੜਾ ਲੁਕਿਆ ਹੋਵੇ। ਮੇਥੀ, ਕਲੌਂਜੀ ਅਤੇ ਕੋਕੋਨਟ ਆਇਲ ਅਤੇ ਨਾਲ ਤਿਲ ਦਾ ਤੇਲ, ਚਾਰ ਚੀਜ਼ਾਂ ਪਾ ਕੇ ਇਹਨੂੰ ਐਕਸਟ੍ਰੈਕਟ ਕੱਢਿਆ ਗਿਆ। ਉਸ ਤੋਂ ਬਾਅਦ ਇਹ ਤਿਆਰ ਹੋਇਆ ਐਜ਼ ਏ ਮੈਡੀਸਨ ਔਰ ਫਿਰ ਇਹਨੂੰ ਗੌਰਮੈਂਟ ਤੋਂ ਜੀ ਐਮ ਪੀ ਸਰਟੀਫਾਈਡ ਕਰਵਾ ਕੇ ਤੁਹਾਡੀ ਸੇਵਾ 'ਚ ਦੇ ਦਿੱਤਾ ਗਿਆ। ਔਰ ਇਹਦੇ ਰਿਜ਼ਲਟ, ਜਿਨ੍ਹਾਂ ਦੀ ਸ਼ੂਗਰ ਵੱਧਦੀ ਹੈ ਬਹੁਤ ਜ਼ਿਆਦਾ ਉਹਨੂੰ ਕੰਟਰੋਲ ਕਰਦਾ, ਜਿਹਦੀ ਡਾਊਨ ਹੋ ਜਾਂਦੀ ਹੈ ਸ਼ੂਗਰ ਉਹਨੂੰ ਅਪ ਕਰਕੇ ਲੈਵਲ 'ਚ ਇੱਕ ਸੌ ਅੱਸੀ ਸੌਰੀ ਅੱਸੀ ਤੋਂ ਇੱਕ ਸੌ ਵੀਹ ਦੇ ਵਿੱਚ ਵਿੱਚ ਰੱਖਣਾ। ਅਤੇ ਇਹ ਅਸੀਂ ਤੁਹਾਨੂੰ ਤਾਂ ਦੇ ਦਿੱਤਾ ਕਿ ਫੈਨੋਗ੍ਰਿਕ ਜਿਹੜਾ ਹੈਗਾ ਉਹ ਵੀ ਇੱਕ ਮੇਥੀ ਦਾ ਹੀ ਨਾਮ ਹੈ। ਅਤੇ ਇੱਕ ਪਾਊਡਰ ਤੁਸੀਂ ਘਰੇ ਬਣਾਓ ਜਿਹੜਾ ਅਕਸਰ ਮੈਂ ਤੁਹਾਨੂੰ ਦੱਸਦਾ ਰਹਿੰਦਾ, ਵੀਡੀਓ 'ਚ ਨੋਟ ਕਰਕੇ ਰੱਖਿਓ। ਇਹ ਪਾਊਡਰ ਦੇ ਵਿੱਚ ਪਾਇਆ ਹੋਇਆ ਸਭ ਤੋਂ ਪਹਿਲੀ ਅੰਬਾ haldi, ਫਿਰ ਕਾਲੀ haldi, ਫਿਰ ਦਾਰੂ haldi, ਇਹ ਸਾਡੀ pancham haldi 'ਚ ਵੀ ਨੇ ਤਿੰਨੇ ਹਲਦੀਆਂ। ਅਤੇ ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਇਆ ਹੋਇਆ wheat grass powder, jamun seed ਦਾ ਪਾਊਡਰ, ਉਸ ਤੋਂ ਬਾਅਦ ਬੇਲ ਪੱਤਰੀ ਦਾ ਪਾਊਡਰ, ਫਿਰ ਫਿਰ ਇਹ 'ਚ ਪਾਇਆ ਹੋਇਆ ਕਰੇਲੇ ਦਾ ਪਾਊਡਰ, ਫਿਰ ਇਹ 'ਚ ਨਿੰਮ ਦਾ ਪਾਊਡਰ ਅਤੇ ਗੁੜਮਾਰ ਪੱਤੀ ਦਾ ਪਾਊਡਰ, ਅਤੇ ਨਾਲ ਇਹਦੇ ਵਿੱਚ ਪਾਇਆ ਗਿਆ ਸਪੈਸ਼ਲੀ ਜਿਹੜਾ ਕਾਟਨ ਸੀਡ, ਜਿਹਨੂੰ ਅਸੀਂ ਬੜੇਵੇਂ ਦੀ ਗਿਰੀ ਕਹਿੰਦੇ ਆ, ਇਹ ਪਾ ਕੇ ਜਦੋਂ ਇਹ ਬਣਿਆ ਤਾਂ ਇਹਨੇ ਕਮਾਲ ਦੇ ਰਿਜ਼ਲਟ ਦਿੱਤੇ ਨੇ। ਇਹ ਦਸ ਚੀਜ਼ਾਂ ਮੈਂ ਬੋਲ ਦਿੱਤੀਆਂ ਨੇ, ਵੀਡੀਓ ਨੂੰ ਬੈਕ ਕਰਕੇ ਸੁਣ ਲਿਓ। ਇਹਦੇ ਲਈ ਫੋਨ ਕਰੋਗੇ ਕੋਈ ਨਹੀਂ ਚੱਕਦਾ, ਨਾ ਤੁਹਾਨੂੰ ਦੱਸ ਪਾਵਾਂਗੇ, ਗੁੱਸਾ ਕਰੋਗੇ, ਇਤਰਾਜ਼ ਕਰੋਗੇ, ਤੁਹਾਡੀ ਆਪਣੀ ਮਰਜ਼ੀ ਆ। ਪਰ ਤੁਹਾਡਾ ਭਰਾ ਹੈ, ਬਸ ਇਹ ਭਰਾ ਦੇ ਉੱਤੇ ਥੋੜ੍ਹਾ ਜਿਹਾ ਇੰਨਾ ਕੁ ਰਹਿਮ ਰੱਖਿਆ ਕਰੋ ਵੀ ਜੇ ਕੋਈ ਨੁਸਖਾ ਦੱਸਿਆ ਉਹਨੂੰ ਸੇਵ ਕਰ ਲਿਆ ਕਰੋ, ਬਣਾ ਲਿਆ ਕਰੋ। ਪੰਸਾਰੀ ਤੁਹਾਨੂੰ ਬਿਲਕੁਲ ਜਦ ਤੁਸੀਂ ਕਹੋਗੇ ਨਾ ਗੋਇਲ ਸਾਹਿਬ ਨੇ ਦੱਸਿਆ ਨੁਸਖਾ, ਤਾਂ ਇੰਨੇ ਪੰਸਾਰੀ ਨੇ ਪੰਜਾਬ ਦੇ, ਸਾਰੇ ਪੰਸਾਰੀਆਂ ਦੀ ਮੈਂ ਆਪਣੇ ਬੱਚਿਆਂ ਵਾਂਗੂ, ਆਪਣੇ ਮਾਂ-ਬਾਪ ਵਾਂਗੂ, ਆਪਣੇ ਵੱਡਿਆਂ ਵਾਂਗੂ ਇੱਜ਼ਤ ਕਰਦਾ। ਉਹਨਾਂ ਨੂੰ ਵੀ ਪਤਾ ਵੀ ਗੋਇਲ ਸਾਡੀ ਇੱਜ਼ਤ ਕਰਦਾ ਔਰ ਉਹ ਮੇਰੇ ਨੁਸਖੇ ਦੀ ਇੱਜ਼ਤ ਕਰਦੇ ਆ, ਤੁਹਾਨੂੰ ਬਣਾ ਕੇ ਦੇਣਗੇ ਵਧੀਆ ਚੀਜ਼। ਤੁਸੀਂ ਜਾ ਕੇ ਉਹਨਾਂ ਨੂੰ ਮੇਰੀ ਗੱਲ ਸੁਣਾਓ। ਤੇ ਇਹ ਜਿਹੜਾ ਨੁਸਖਾ ਜਦੋਂ ਬਣ ਗਿਆ, ਤੁਸੀਂ ਇੱਕ ਚਮਚਾ ਸਵੇਰੇ ਖਾਲੀ ਪੇਟ ਖਾਣਾ ਇੱਕ ਖਾਣਾ ਧਰਮਿੰਦਰ ਜੀ ਸ਼ਾਮ ਨੂੰ ਪੰਜ ਵਜੇ।
ਜੀ,
ਲਓ ਸ਼ੂਗਰ ਕੰਟਰੋਲ, ਮਤਲਬ ਇਹ ਨਹੀਂ ਵੱਧ ਜੇ, ਔਰ ਨਾਲ ਸਰੀਰ 'ਚ ਜਾਨ ਆਉਂਦੀ ਹੈ। ਬੜੇਵੇਂ ਬੜੇਵੇਂ ਖਾ ਕੇ ਤਾਂ ਮੱਝ ਗਾਂ ਦਾ ਦੁੱਧ ਦੀ ਫੈਟ ਵੱਧ ਜਾਂਦੀ ਹੈ, ਬੰਦੇ 'ਚ ਤਾਂ ਤਾਕਤ ਆਊਗੀ, ਕਿਉਂਕਿ ਇਹਨੇ ਪੈਂਕਰੀਆਸ ਦੇ ਬੀਟਾ ਸੈੱਲ ਨੂੰ ਤਾਕਤ ਦੇ। ਜਦੋਂ ਤੁਹਾਡੇ ਪੈਂਕਰੀਆਟਿਕ ਸੀਕ੍ਰੇਸ਼ਨ ਨੂੰ ਤਾਕਤ ਮਿਲ ਗਈ, ਸ਼ੂਗਰ ਕੰਟਰੋਲ, ਤਾਂ ਇਹਦਾ ਇਹ ਫਾਇਦਾ। ਤਾਂ ਇਹੀ ਆਯੁਰਵੈਦਿਕ ਦੇ ਵਿੱਚ ਇੱਕ ਮਾਤਰ ਗੁਣ ਹੈਗਾ ਕਿ ਜਿਹੜੇ ਕੰਮ ਕਰਦਾ ਆਯੁਰਵੇਦ ਤਾਂ ਫਿਰ ਆਯੁਰਵੇਦ ਹੀ ਕਰਦਾ। ਤੇ ਇੱਕ ਮੈਂ ਦੋ ਚੀਜ਼ਾਂ ਤੁਹਾਨੂੰ ਦੱਸਤੀਆਂ, ਇੱਕ ਫੈਨੋਗ੍ਰਿਕ ਆਇਲ ਤੇ ਇੱਕ ਇਹ Diabetes ਦਾ ਪਾਊਡਰ, ਜਿਹਨੂੰ ਤੁਸੀਂ ਘਰੇ ਬਣਾ ਸਕਦੇ।
ਜੀ ਬਿਲਕੁਲ। ਗੋਇਲ ਸਾਹਿਬ, ਇੱਕ ਇਹ ਵੀ ਹੁੰਦਾ ਹੈ ਕਿ ਸ਼ੂਗਰ ਦੇ ਨਾਲ ਵੀਕਨੈਸ ਵੀ ਆ ਜਾਂਦੀ ਹੈ, ਪੈਰਾਂ ਦੇ ਉੱਤੇ ਕਹਿੰਦੇ ਜੀ ਕੀੜੀਆਂ ਵਾਂਗ ਜਿਵੇਂ ਚੱਲਦਾ ਹੈ ਉੱਦਾਂ ਮਹਿਸੂਸ ਹੁੰਦਾ ਹੈ, ਮਤਲਬ ਬਾਡੀ ਉਸ ਤਰ੍ਹਾਂ ਦੀ ਨਹੀਂ ਰਹਿੰਦੀ ਜਿਹੋ ਜਿਹਾ ਸਰੀਰ ਪਹਿਲਾਂ ਰਹਿੰਦਾ ਹੈ। ਤੇ ਉਹਦੇ ਵਾਸਤੇ ਵੀ ਕੋਈ ਚੀਜ਼ ਹੋਵੇ ਖਾਸ ਤੁਹਾਡਾ ਪ੍ਰੋਡਕਟ ਜਿਹੜਾ ਤੁਸੀਂ ਲਗਾਤਾਰ ਰਿਸਰਚ ਕਰਦੇ ਰਹਿੰਦੇ ਹੋ ਤੇ ਉਹ ਕੋਈ ਚੂਰਨ ਦੇ ਰੂਪ ਦੇ ਵਿੱਚ?
ਇਹਦਾ ਮੈਂ ਤੁਹਾਨੂੰ ਦੱਸਦਾ ਧਰਮਿੰਦਰ ਜੀ, ਚਾਰ ਪੰਜ ਚੀਜ਼ਾਂ ਨੇ, ਘਰੇ ਬਣਾਓ, ਘਰੇ ਖਾਓ। ਜੇ ਨਹੀਂ ਬਣਦੀਆਂ ਤਾਂ ਤੁਸੀਂ ਕਿਸੇ ਵੈਦ ਕੋਲ ਜਾ ਕੇ ਟੱਕਰਾਂ ਮਾਰੋ, ਕੋਈ ਗੱਲ ਨਹੀਂ, ਘਰੇ ਹਰ ਚੀਜ਼ ਬਣਦੀ ਆ। ਜਦੋਂ ਆਪਾਂ ਕੀ ਕੁਛ ਨਹੀਂ ਬਣਾ ਲੈਂਦੇ ਘਰੇ, ਪੰਜੀਰੀ ਬਣਾ ਲੈਂਦੇ ਹਾਂ, ਪਿੰਨੀਆਂ ਬਣਾ ਲੈਂਦੇ ਹਾਂ, ਰੋਟੀ ਬਣਾ ਲੈਂਦੇ ਹਾਂ, ਸਰ੍ਹੋਂ ਦੇ ਸਾਗ ਕਿਉਂ ਘੋਟੇ ਲਾ ਲਾ ਬਣਾਉਂਦੇ, ਤੇ ਇਹ ਵੀ ਬਣ ਜੂ ਜੇ ਬਣਾਉਣ ਲੱਗ ਗਏ।
ਬਿਲਕੁਲ।
ਇਹਦੇ 'ਚ ਕੀ ਆ, ਅਸ਼ਵਗੰਧ, ਮੋਟੀਆਂ ਗੱਲਾਂ ਨੇ ਜੀ, ਸਭ ਨੂੰ ਯਾਦ ਨੇ, ਅਸ਼ਵਗੰਧ, ਸ਼ਤਾਵਰ ਤੇ ਗੋਖਸ਼ੂਰਾ, ਗੋਖਰੂ। ਉਸ ਤੋਂ ਬਾਅਦ ਇਹਦੇ ਵਿੱਚ ਪੈਂਦੀ ਹੈ ਸਫੈਦ ਮੁਸਲੀ ਤੇ ਕਾਲੇ ਕੌਂਚ ਦੇ ਬੀਜ। ਬਸ ਪੰਜ ਚੀਜ਼ਾਂ ਪਾਓ, ਬਰਾਬਰ ਮਾਤਰਾ 'ਚ ਪਾਓ, ਚੰਗੀ ਤਰ੍ਹਾਂ ਰਗੜ ਕੇ ਪੀਸ ਕੇ ਘੋਟਾ ਲਾ ਕੇ ਬਰੀਕ ਪਾਊਡਰ ਬਣਾ ਲਓ। ਉਹ ਪਾਊਡਰ ਦਾ ਅੱਧਾ ਚਮਚਾ ਬਾਬਿਓ ਸਵੇਰੇ, ਅੱਧਾ ਚਮਚਾ ਸ਼ਾਮ ਨੂੰ। ਪੂਰਾ ਚਮਚਾ ਮੈਂ ਅੱਜ ਖਾ ਲਿਆ, ਮੈਨੂੰ ਦੋ ਘੰਟੇ ਤੱਕ ਕੋਈ ਉੱਭੜ ਚਿੱਤੀ ਜਿਹੀ ਲੱਗੀ ਰਹੀ, ਕਿਉਂਕਿ ਥੋੜ੍ਹਾ ਜਿਹਾ ਇਹ ਤੇਜ਼ ਹੁੰਦਾ ਮਟੀਰੀਅਲ। ਇਹਨੂੰ ਤੁਸੀਂ ਅੱਧਾ ਹੀ ਚਮਚਾ ਖਾਇਓ ਬਈ, ਬਾਥਰੂਮ ਐਨ ਸਾਫ਼ ਆਊਗਾ, ਸਰੀਰ ਤਕੜਾ ਰਹੂਗਾ, ਮਜ਼ਬੂਤੀ ਫੜਦਾ ਸਰੀਰ। ਔਰ ਇਹ ਇਹ ਪਾਊਡਰ ਜਿਹੜਾ ਅਸੀਂ ਗੌਰਮੈਂਟ ਤੋਂ ਰਜਿਸਟਰਡ ਕਰਾਇਆ, ਸੇਮ ਪਾਊਡਰ ਹੈ, ਇਹ 'ਚ ਮੈਂ ਕੁਛ ਅਲੱਗ ਨਹੀਂ ਪਾਇਆ, ਜਿਹੜਾ ਕੁਛ ਮੈਂ ਪਾਇਆ ਉਹੀ ਤੁਸੀਂ ਪਾਉਣਾ, ਜੋ ਮੈਂ ਬਣਾਇਆ ਤੁਸੀਂ ਵੀ ਉਹੀ ਬਣਾਉਣਾ। ਬਸ ਮੇਰੇ 'ਤੇ ਫਰਕ ਇਹ ਪੈ ਜਾਂਦਾ ਵੀ ਮੈਂ ਇਹਨੂੰ ਗੌਰਮੈਂਟ ਤੋਂ ਜੀ ਐਮ ਪੀ ਸਰਟੀਫਾਈਡ ਕਰਵਾਇਆ, ਇਹ 'ਤੇ ਸਟੈਂਪ ਲੱਗ ਗਈ, ਇਹਦਾ ਮਤਲਬ ਇਹ ਹੋ ਗਿਆ ਕਿ ਇਹ ਇਹ vaidban ਲਿਖਿਆ ਤਾਂ ਇਹ ਅਸਲੀ ਆ।
ਇਹ 'ਚ ਕੋਈ ਨਕਲੀ ਹੋਣ ਦਾ ਮਤਲਬ ਨਹੀਂ ਹੈ। ਇਹ 'ਚ ਕੌਂਚ ਬੀਜ ਪਾਇਆ ਤਾਂ ਉਹ ਪਾਇਆ। ਕੌਂਚ ਬੀਜ ਬਾਰਾਂ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਜਾ ਕੇ ਬਾਈ ਹਜ਼ਾਰ ਰੁਪਏ ਤੱਕ ਖਤਮ ਹੁੰਦਾ ਇਹਦਾ ਪ੍ਰਾਈਸ। ਹਰ ਚੀਜ਼ ਦੀ ਕੁਆਲਿਟੀ ਆ, ਉਹ ਜ਼ਰੂਰ ਅਸੀਂ ਕਹਿੰਦੇ ਹਾਂ ਕਿ ਜਦੋਂ ਪੰਸਾਰੀ ਜੀ ਕੋਲ ਜਾਣਾ, ਉਹਨਾਂ ਨੂੰ ਕਹੋ ਜੀ ਕੁਆਲਿਟੀ ਦੀ। ਜਿਵੇਂ ਸਫੈਦ ਮੁਸਲੀ ਹੈ, ਸਾਢੇ ਛੇ ਸੌ ਰੁਪਏ ਤੋਂ ਸ਼ੁਰੂ ਹੋ ਕੇ ਪੈਂਹਠ ਸੌ ਰੁਪਏ ਤੱਕ ਹੈ ਕਿੱਲੋ। ਮਤਲਬ ਇਹ ਚੀਜ਼ਾਂ ਦਾ ਫਰਕ ਹੈ ਔਰ ਉਹ ਉਹ ਮਰੀਜ਼ਾਂ ਨੂੰ ਵੀ ਪਤਾ। ਜਿਵੇਂ ਅਸ਼ਵਗੰਧਾ, ਅਸ਼ਵਗੰਧਾ ਤਿੰਨ ਸੌ ਰੁਪਏ ਤੋਂ ਸ਼ੁਰੂ ਹੁੰਦੀ ਹੈ, ਜਾ ਕੇ ਸੋਲਾਂ ਸੌ ਰੁਪਏ 'ਤੇ ਖਤਮ ਹੁੰਦੀ ਹੈ, ਕਿਉਂਕਿ ਜਿੰਨੀ ਮੋਟੀ ਹੁੰਦੀ ਜਾਊਗੀ, ਆ ਪੈਨ ਜਿੰਨੀ ਮੋਟੀ ਅਸ਼ਵਗੰਧ ਮਿਲਦੀ ਹੈ ਜੀ, ਅਸਲੀ ਪਾਊਡਰ ਉਹ 'ਚੋਂ ਨਿਕਲਦਾ, ਜਾਨ ਉਹ ਹੈ, ਉਹਨੂੰ ਕਹਿੰਦੇ ਅਸ਼ਵਗੰਧ। ਇਹ ਉਹ ਚੀਜ਼ਾਂ ਪਾ ਕੇ ਬਣਦਾ। ਇਹਦਾ ਨਾਂ ਦਿੱਤਾ ਸੀ ਜ਼ੈਡ ਐਕਸ ਪਾਵਰਫੁਲ ਫਾਰਮੂਲਾ। ਇਹ ਇੱਕ ਹਜ਼ਾਰ ਐਮ ਜੀ ਦਾ ਵਾ, ਇੱਕ ਹਜ਼ਾਰ ਦਿੱਤਾ ਸੀ। ਜਿਵੇਂ ਉਹ ਹਾਈਬ੍ਰਿਡ ਵਾਲੇ ਦਿੰਦੇ ਆ ਹਜ਼ਾਰ, ਅਸੀਂ ਵੀ ਹਜ਼ਾਰ ਐਮ ਜੀ ਦਿੱਤਾ ਵੀ ਸਾਡਾ ਵੀ ਘੱਟ ਨਹੀਂ ਬਈ ਕਿਸੇ ਤੋਂ। ਅਤੇ ਇਹ ਜਿਹੜੀ ਚੀਜ਼ ਆ, ਜਦੋਂ ਤੁਸੀਂ ਘਰੇ ਬਣਾਓਗੇ, ਹੁਣ ਜਿੰਨੇ ਮੁੰਡੇ ਜਿੰਮ 'ਚ ਕਰਦੇ ਆ, chandigarh ਜਿੰਨਾ ਵੀ ਜਿੰਮ ਵਾਲਾ ਸਿਸਟਮ ਹੈ, ਉਹਦੇ ਵਿੱਚ ਇਹ ਜਾਂਦਾ ਹੈ ਜੀ ਸਾਡਾ। ਪਹਿਲਾਂ ਮੈਂ ਸੈਂਪਲ ਦਿੱਤੇ ਸੀ, ਉਹਨਾਂ ਨੂੰ ਖਾ ਕੇ ਪਸੰਦ ਆਇਆ। ਉਹ ਤੋਂ ਬਾਅਦ ਹੁਣ ਸਾਨੂੰ ਪਤਾ ਹੀ ਨਹੀਂ ਕਿੰਨਾ ਕੁ ਜਾ ਰਿਹਾ। ਅਤੇ ਉਹ ਕਹਿੰਦੇ ਸੀ ਗੋਇਲ ਸਾਹਿਬ ਇਹਦਾ ਬੜਾ ਡੱਬਾ ਬਣਾ ਦਿਓ। ਮੈਂ ਕਿਹਾ ਨਹੀਂ, ਡੱਬਾ ਤਾਂ ਐਡਾ ਕੀ ਰਹੂਗਾ, ਅਸੀਂ ਡੋਜ਼ ਵੱਧ ਦੇਣੀ ਹੋ ਨਹੀਂ। ਅਤੇ ਇਹ ਸਾਡਾ ਡੇਢ ਸੌ ਗ੍ਰਾਮ ਹੈ ਜੀ, ਪੰਜ ਗ੍ਰਾਮ ਡੇਲੀ ਆ, ਢਾਈ ਗ੍ਰਾਮ ਸਵੇਰੇ ਅੱਧਾ ਚਮਚਾ, ਢਾਈ ਗ੍ਰਾਮ ਸ਼ਾਮ ਨੂੰ, ਪੰਜ ਗ੍ਰਾਮ ਤਿੰਨ ਤੇ ਤੀਹ ਦਿਨਾਂ ਦਾ ਪ੍ਰੋਗਰਾਮ ਹੈ।
ਹੂੰ
ਇਹ ਜਿਹੜੇ ਸ਼ੂਗਰ ਦੇ ਮਰੀਜ਼ ਆ ਉਹਨਾਂ ਲਈ, ਕਿਸੇ ਵੀ ਕਾਰਨ ਸਰੀਰ ਕਮਜ਼ੋਰ, ਥਕਾਵਟ ਮਹਿਸੂਸ ਕਰਦਾ, ਹਰ ਵਕਤ ਥੱਕਿਆ ਰਹਿੰਦਾ, ਤਾਂ ਜ਼ੈਡ ਐਕਸ ਇੱਕ ਹਜ਼ਾਰ ਲੈਣਾ ਨਾ ਭੁੱਲਿਓ ਤੁਸੀਂ। ਹਲੇ ਤੁਹਾਨੂੰ ਵੈਬਸਾਈਟ 'ਤੇ ਜਾ ਕੇ ਮਿਲੂ ਡਬਲਿਊ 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 ਡੋਟ vaidban 'ਤੇ, ਜਾਂ ਫਿਰ ਜਿੰਨੇ ਪੰਜਾਬ 'ਚ ਆਪਣੇ ਆਊਟਲੈਟ ਆ। ਮੈਂ ਤੁਹਾਨੂੰ ਦੱਸ ਦੇਵਾਂ ਤੁਹਾਡੀ ਇੱਕ ਯਾਦਗਾਰ ਯਾਦਾਸ਼ਤ ਵਾਸਤੇ ਕਿ ਇੱਕ ਤਾਂ ਅੰਬਾਲੇ ਹਵੇਲੀ 'ਚ ਖੁੱਲ੍ਹ ਗਿਆ ਆਪਣਾ, ਮੋੜਾ ਹਵੇਲੀ 'ਚ। ਦੂਜਾ ਆਪਣਾ ਜਿਹੜਾ ਆਊਟਲੈਟ ਆ ਉਹ ਸਿਮਰਨ ਢਾਬਾ ਰਾਜਪੁਰਾ ਖੁੱਲ੍ਹ ਚੁੱਕਿਆ ਜੀ ਟੀ ਰੋਡ 'ਤੇ, ਇੱਕ ਰਾਜਾ ਢਾਬਾ 'ਤੇ ਖੁੱਲ੍ਹ ਚੁੱਕਿਆ ਮੋਰਿੰਡੇ ਕੋਲੇ, ਅਤੇ ਦੂਜਾ ਉੱਥੇ ਆਪਣਾ ਜਗਰਾਵਾਂ ਕੋਲੇ ਖੁੱਲ੍ਹਣ ਵਾਲਾ ਥੋੜ੍ਹੇ ਦਿਨਾਂ 'ਚ, ਅਤੇ ਤੀਸਰਾ ਆਪਣਾ ਲੁਧਿਆਣੇ ਪ੍ਰੀਤ ਪੈਲਸ ਕੋਲੇ ਖੁੱਲ੍ਹ ਚੁੱਕਿਆ, ਜਲੰਧਰ ਹਵੇਲੀ 'ਚ ਖੁੱਲ੍ਹ ਚੁੱਕਿਆ, ਅੰਮ੍ਰਿਤਸਰ ਗੋਲਡਨ ਗੇਟ ਦੇ ਨਾਲ ਖੁੱਲ੍ਹ ਚੁੱਕਿਆ।
ਜੀ
ਮਤਲਬ ਪੰਜ ਛੇ ਖੁੱਲ੍ਹ ਚੁੱਕੇ ਨੇ, ਉੱਥੋਂ ਸਾਰੀਆਂ ਦਵਾਈਆਂ ਮਿਲ ਜਾਂਦੀਆਂ ਨੇ। ਅਤੇ ਦੂਸਰੀ ਗੱਲ ਇਹਦੇ ਨਾਲ ਨਾਲ ਧਰਮਿੰਦਰ ਜੀ ਇੱਕ ਹੋਰ ਚੀਜ਼ ਅਸੀਂ ਦਿੰਦੇ ਹਾਂ, ਉਹ ਹੈਗਾ ਅੱਠ ਪਲੱਸ ਡੀ ਵੀ। ਇਹ ਜਿੰਨੇ ਲੋਕਾਂ ਨੂੰ ਵੀ ਦਿੱਤਾ ਉਹਨਾਂ ਦੀ, ਜਿਵੇਂ ਮੰਨ ਲਓ ਬੱਚਿਆਂ ਨੂੰ ਸ਼ੂਗਰ ਹੈ, ਬੱਚਿਆਂ ਨੂੰ ਅਸੀਂ ਕੁਛ ਨਹੀਂ ਦੇ ਸਕਦੇ। ਮੈਂ ਉਹਨਾਂ ਨੂੰ ਕਹਿਣਾ ਉਹਨਾਂ ਦੇ ਟੀਕਾ ਹੀ ਲੱਗੂ ਬਸ। ਉਹਨਾਂ ਨੂੰ ਆਹ ਦੇਖੋ ਥੱਲੇ ਦਵਾਈ ਬੈਠ ਜਾਂਦੀ ਆ, ਦੇਖੋ ਬੈਠੀ ਹੋਈ ਹੈ ਨਾ ਜੀ, ਅਤੇ ਇਹਨੂੰ ਐ ਹਿਲਾ ਕੇ ਦੇਣਾ ਹੁੰਦਾ ਤਾਂ ਇਹਦਾ ਕਲਰ ਹੀ ਬਦਲ ਜਾਣਾ ਜਦੋਂ ਆਪਾਂ ਇਹਨੂੰ ਹਿਲਾਵਾਂਗੇ। ਤਾਂ ਇਹ ਜਿਹੜੀ ਔਸ਼ਧ ਹੈ, ਇਹਦੀ ਬੋਤਲ ਇਹ ਦੇਖੋ ਤੁਸੀਂ ਕਿੰਨੀ ਹਾਈਜੀਨਿਕ ਲਾਈ ਹੈ ਅਸੀਂ, ਪਲਾਸਟਿਕ, ਪਿਓਰ ਹਾਈਜੀਨਿਕ ਪਲਾਸਟਿਕ ਹੈ, ਕੱਚ ਦੀ ਤਰ੍ਹਾਂ। ਅਤੇ ਇਹ ਜਿਹੜੀ ਬੋਤਲ ਹੈ ਇਹਦੇ ਵਿੱਚ ਇੱਕ ਲੀਟਰ ਆਉਂਦਾ, ਅਤੇ ਇਹ ਲੀਵਰ, ਕਿਡਨੀ, ਹੋਰ ਕਈ ਚੀਜ਼ਾਂ 'ਚ ਜਿਹੜੇ ਬੱਚਿਆਂ ਦੀ ਸ਼ੂਗਰ ਕਰਕੇ ਸਾਨੂੰ ਡਰ ਹੈ ਜਾਂ ਵੱਡਿਆਂ ਦਾ ਵੀ ਡਰ ਹੈ, ਜਿਹੜੇ ਤੀਹ ਸਾਲ ਤੋਂ ਥੱਲੇ ਥੱਲੇ ਵਾਲੇ ਜਾਂ ਦੋ ਸਾਲ ਤੋਂ ਉੱਪਰ ਤੀਹ ਸਾਲ ਤੋਂ ਥੱਲੇ ਜਿੰਨੇ ਵੀ ਬੱਚੇ ਆ, ਉਹਨਾਂ ਲਈ ਇਹ ਅਸੀਂ ਤਿਆਰ ਕੀਤਾ ਤਾਂ ਕਿ ਉਹਨਾਂ ਦੇ ਹਾਰਟ, ਬ੍ਰੇਨ, ਲੀਵਰ, ਇਹਦੇ ਉੱਤੇ ਲਿਖਿਆ ਹੋਇਆ liver, kidney and keep blood sugar ਨੂੰ ਇਹ ਕੰਟਰੋਲ ਕਰਨ 'ਚ ਮਦਦ ਕਰਦਾ।
ਜੀ
ਇਹ ਇੱਕ ਪ੍ਰੋਡਕਟ ਅਸੀਂ ਦਿੱਤਾ। ਸਾਨੂੰ ਬੜੀ ਖੁਸ਼ੀ ਹੈ ਕਿ ਅਸੀਂ ਇੱਦਾਂ ਦੀਆਂ ਕੁਛ ਚੀਜ਼ਾਂ ਦੇਣ 'ਚ ਕਾਮਯਾਬ ਹੋਏ ਹਾਂ, ਜਿਹਦੇ ਨਾਲ ਆਉਣ ਵਾਲਾ ਸਾਡਾ ਜਿਹੜਾ ਸਮਾਜ ਹੈ ਉਹ ਬਿਮਾਰੀਆਂ ਨਾਲ ਲੜਦਾ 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 ਬਿਮਾਰੀਆਂ ਤੋਂ ਜਿੱਤ ਹਾਸਲ ਕਰੂਗਾ।
ਜੀ।
ਬਿਲਕੁਲ ਜੀ। ਤੇ ਗੋਇਲ ਸਾਹਿਬ, ਇਹ ਵੀ ਦੇਖਿਆ ਜਾਂਦਾ ਹੈ ਕਿ ਸ਼ੂਗਰ ਕੰਟਰੋਲ ਹੋਣੀ ਸ਼ੁਰੂ ਹੋ ਗਈ, ਪਰ ਸ਼ੂਗਰ ਦੇ ਨਾਲ ਜਿਹੜੇ ਆਪਸੀ ਸੰਬੰਧ ਨੇ, ਚਾਹੇ ਪਤੀ ਪਤਨੀ ਦੇ ਕਹਿ ਲਓ, ਉਹਨਾਂ ਦੇ ਵਿੱਚ ਵੀ ਥੋੜ੍ਹੀਆਂ ਜਿਹੀਆਂ ਦੂਰੀਆਂ ਵਧਣ ਲੱਗ ਪੈਂਦੀਆਂ ਨੇ ਕਿ ਸਰੀਰਕ ਜਿਹੜੀ ਅੰਦਰੂਨੀ ਕਮਜ਼ੋਰੀ ਹੈ ਉਹ ਵੀ ਆ ਜਾਂਦੀ ਹੈ, ਤੇ ਉਹਦੇ ਵਾਸਤੇ ਕੀ ਹੱਲ ਕੱਢਿਆ ਜੀ?
ਦੇਖੋ, ਸਾਰੇ ਜਿਹੜੇ ਪੰਜਾਬ ਦੇ ਵਿੱਚ ਵਸਦੇ ਲੋਕ ਆ, ਉਹਨਾਂ ਨੂੰ ਪਤਾ ਹੈ ਵੀ ਉਹਦਾ ਹੱਲ ਗੋਇਲ ਸਾਹਿਬ ਨੇ ਕੱਢਿਆ ਹੋਇਆ ਔਰ ਬਹੁਤ ਕਾਮਯਾਬ ਵੀ ਆ ਉਹ। ਉਹਦੇ ਵਿੱਚ ਕੀ ਆ ਕਿ ਚਾਹੇ ਉਹ ਲੇਡੀ ਆ, ਚਾਹੇ ਉਹ ਜੈਂਟਸ ਆ, ਦੋਨਾਂ ਦਾ ਜਦੋਂ ਸ਼ੂਗਰ ਲੈਵਲ ਜ਼ਿਆਦਾ ਰਹਿਣ ਲੱਗ ਜਾਂਦਾ ਜਾਂ ਸ਼ੂਗਰ ਨੂੰ ਜ਼ਿਆਦਾ ਦੇਰ ਹੋ ਜਾਂਦੀ ਆ ਜਾਂ ਜਿਹੜੀਆਂ ਆਪਾਂ ਗੋਲੀਆਂ ਖਾਂਦੇ ਹਾਂ ਅੰਗਰੇਜ਼ੀ ਦੀਆਂ, ਉਹ ਆਪਾਂ ਜ਼ਿਆਦਾ ਦੇਰ ਖਾ ਲਈਆਂ ਤਾਂ ਸਾਨੂੰ ਵੀਕਨੈਸ ਆਉਂਦੀ ਆ, ਕਿਉਂਕਿ ਉਹਦੇ ਨਾਲ ਅਸੀਂ ਨਾ ਤਾਂ ਕੋਈ ਤਾਕਤ ਦੀ ਦਵਾਈ ਖਾਂਦੇ ਹਾਂ ਛੇਤੀ, ਨਾ ਕੁਛ ਆਪਾਂ ਧਿਆਨ ਦਿੰਦੇ ਹਾਂ, ਤਾਂ ਸ਼ੂਗਰ ਨੂੰ ਦੱਬ ਕੇ ਰੱਖਦੇ ਹਾਂ, ਉਹ ਅੰਦਰ ਦਬੀ ਰਹਿੰਦੀ ਆ। ਗੋਲੀਆਂ ਖਾ ਖਾ ਕੇ ਆਪਾਂ ਨੂੰ ਲੱਗਦਾ ਵੀ ਆਪਣੀ ਤਾਂ ਸੌ ਹੈ, ਦੋ ਸੌ ਹੈ, ਘੱਟ ਹੈ, ਪਰ ਉਹ ਘੱਟ ਨਹੀਂ, ਉਹ ਅੰਦਰ ਦਬੀ ਹੋਈ ਆ, ਉਹ ਅੰਦਰ ਵੀਕ ਕਰਦੀ ਰਹਿੰਦੀ ਆ। ਸ਼ੂਗਰ ਦਾ ਕੰਮ ਕੀ ਹੈ ਜੀ? ਜਿਵੇਂ ਲੱਕੜੀ ਨੂੰ ਦੀਮਕ ਲੱਗ ਜਾਂਦਾ ਨਾ, ਉੱਤੋਂ ਤਾਂ ਲੱਕੜੀ ਐਂ ਚਮਕੂ ਸ਼ੀਸ਼ੇ ਵਾਂਗੂ, ਅੰਦਰੋਂ ਥੋਥੀ, ਜਦ ਹੱਥ ਮਾਰਿਆ ਵਿੱਚੋਂ ਮਿੱਟੀ ਨਿਕਲਦੀ ਆ। ਉਵੇਂ ਸ਼ੂਗਰ ਜਿਹੜੀ ਆ ਉਹ ਸਾਡੇ ਸਰੀਰ ਨੂੰ, ਸਾਡੀਆਂ ਹੱਡੀਆਂ ਨੂੰ, ਮਾਸਪੇਸ਼ੀਆਂ ਨੂੰ ਦੀਮਕ ਵਾਂਗੂ ਖਾ ਜਾਂਦੀ ਆ ਅੰਦਰੋਂ। ਤਾਂ ਉਹ ਲੋਕਾਂ ਨੂੰ, ਚਾਹੇ ਉਹ ਸਾਡੀਆਂ ਭੈਣਾਂ ਨੇ, ਬੀਬੀਆਂ ਨੇ, ਚਾਹੇ ਸਾਡੇ ਵੀਰ ਨੇ, ਭਰਾ, ਇਹ ਵੀਕ ਹੋ ਜਾਂਦੇ ਆ। ਇਹਨਾਂ ਦੀ ਰੋਮਾਂਸ ਲਾਈਫ ਜਿਹੜੀ ਆ ਉਹ ਬਹੁਤ ਬਹੁਤ ਡਾਊਨ ਹੋ ਜਾਂਦੀ ਹੈ। ਚਾਹੇ ਉਹ ਕਹਿਣ ਚਾਹੇ ਨਾ ਕਹਿਣ, ਮੇਰੇ ਕੋਲ ਆ ਕੇ ਦੋਨੋਂ ਮੰਨਦੇ ਆ। ਭੈਣ ਵੀ ਕਹਿੰਦੀ ਆ ਨਾਲ ਬੈਠਾ, ਆਪ ਆਪ ਵੀ ਬੋਲਦਾ ਵੀ ਹਾਂ ਜੀ, ਸਾਡੇ ਦੋਨਾਂ 'ਚ ਹੀ ਐਂ ਹੋਇਆ ਪਿਆ, ਜਿਵੇਂ ਹੁਣ ਤਾਂ ਬਸ ਭੈਣ ਭਾਈ ਵੀ ਨਹੀਂ ਐਂ ਰਹਿੰਦੇ ਹੋਣੇ ਜਿਵੇਂ ਅਸੀਂ ਰਹਿੰਦੇ ਹਾਂ। ਮਤਲਬ ਕਹਿਣ ਦਾ ਵੀ ਗੱਲ ਕਹਿਣ ਲੱਗੇ ਉਹ ਮਾੜੀ ਜਿਹੀ ਐਂ ਮੈਨੂੰ ਸਮਝਾ ਦਿੰਦੇ ਨੇ ਆਪਦੇ ਤਰੀਕੇ ਨਾਲ। ਤਾਂ ਫਿਰ ਉਹਨਾਂ ਵਾਸਤੇ ਨਾ ਧਰਮਿੰਦਰ ਜੀ, ਇੱਕ ਤਾਂ ਲੇਡੀਜ਼ ਵਾਸਤੇ ਬਣਾਇਆ ਇਹ ਜਿਹੜਾ ਜ਼ੈਡ ਐਕਸ ਇੱਕ ਹਜ਼ਾਰ ਤਾਂ ਦੋਨਾਂ ਲਈ ਹੈ ਤੇ ਲਿਖਿਆ ਹੀ ਹੋਇਆ ਮੇਲ ਫੀਮੇਲ ਦਾ ਫਾਰਮੂਲਾ। ਤੇ ਨਾਲ ਉਹਨਾਂ ਵਾਸਤੇ ਅਸੀਂ ਐਕਸ ਪਲੱਸ ਗੋਲਡ ਬਣਾਇਆ ਜੈਂਟਸ ਵਾਸਤੇ। ਐਕਸ ਪਲੱਸ ਗੋਲਡ ਕੈਪਸੂਲ ਬਹੁਤ ਪੁਰਾਣਾ ਆਪਣਾ ਪ੍ਰੋਡਕਟ ਹੈ, ਲੋਕ ਲੈਂਦੇ ਆ, ਬੜੇ ਕਾਬਲੇ ਤਾਰੀਫ ਪ੍ਰੋਡਕਟ ਹੈ। ਇਹਦੀ ਮਤਲਬ ਪਹਿਲਾ ਪ੍ਰੋਡਕਟ ਹੈ ਜਿਹਦੀ ਤਾਰੀਫ ਦੁਨੀਆ ਕਰਦੀ ਆ। ਔਰ ਦੂਜੀ ਗੱਲ, ਇਹਦੇ ਨਾਲ ਫਿਰ ਅਸੀਂ ਬਣਾਇਆ ਐਕਸ ਪਲੱਸ ਮਰਦਾਨੀ ਟੈਬਲੇਟ, ਲੇਡੀਜ਼ ਵਾਸਤੇ ਗੋਲੀ ਬਣਾਈ। ਉਹ ਜਿਹੜਾ ਐਕਸ ਪਲੱਸ ਮਰਦਾਨੀ ਗੋਲੀ ਬਣਾਈ ਆ, ਉਹਦਾ ਤਾਂ ਰਿਜ਼ਲਟ ਹੀ ਬਹੁਤ ਆਇਆ ਜੀ। ਫਿਰ ਉਹ ਦੋਨਾਂ ਦੇ ਵਿੱਚ ਇਹਦਾ ਰਿਜ਼ਲਟ ਜਦੋਂ ਆਇਆ ਤਾਂ ਸ਼ੂਗਰ ਕਾਰਨ ਆਉਣ ਵਾਲੀ ਜਿੰਨੀ ਵੀ ਕਮਜ਼ੋਰੀ ਹੈ, ਵੀਕਨੈਸ ਹੈ, ਉਹਦੇ ਤੋਂ ਰਾਹਤ ਮਿਲੀ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਡਾਇਬਟਿਕ ਪੇਸ਼ੈਂਟ ਜਿਹੜਾ ਹੈਗਾ, ਉਹ ਜਿਹੜਾ ਸਾਡੇ ਕੋਲੇ ਆ ਜਾਂਦਾ, ਉਹ ਸੈਟੀਸਫਾਈਡ ਹੈ, ਖੁਸ਼ ਹੈ। ਔਰ ਪਰਮਾਤਮਾ ਕਰੇ ਤੁਸੀਂ ਸਦਾ ਚੜ੍ਹਦੀ ਕਲਾ 'ਚ ਰਹੋ ਜੀ।
ਜੀ। ਤੇ ਗੋਇਲ ਸਾਹਿਬ, ਜਾਂਦੇ ਜਾਂਦੇ ਇੱਕ ਹੋਰ ਸਮੱਸਿਆ ਦੇ ਉੱਤੇ ਜ਼ਰੂਰ ਚਰਚਾ ਕਰਾਂਗੇ, ਉਹ ਵੀ ਸ਼ੂਗਰ ਦੀ ਦੇਣ ਹੁੰਦੀ ਹੈ। ਸ਼ੂਗਰ ਹੋ ਜਾਵੇ ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਅੱਖਾਂ ਦੀ ਰੌਸ਼ਨੀ ਦੇ ਉੱਤੇ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਅੱਖਾਂ ਨੂੰ ਕਿਵੇਂ ਬਚਾ ਕੇ ਰੱਖਣਾ ਹੈ, ਅੱਖਾਂ ਵਾਸਤੇ ਕੀ ਤੁਹਾਡੇ ਕੋਲ ਕੋਈ ਉਤਪਾਦ ਆ Ayurveda ਦਾ ਜੀ?
ਜਿਨ੍ਹਾਂ ਦੇ ਅੱਖ, ਦੰਦ, ਉੱਪਰਲਾ ਈ ਐਨ ਟੀ ਸਿਸਟਮ ਵੀਕ ਹੋ ਜਾਂਦਾ, ਗਲੇ ਦਾ ਥਰੋਟ ਵੀ, ਹੱਡੀਆਂ ਵੀ, ਉਹਨਾਂ ਨੂੰ ਮੈਂ ਕਹਿਣਾ ਹੁੰਦਾ ਦੋ ਚੀਜ਼ਾਂ ਸਾਡੀਆਂ ਜ਼ਰੂਰ ਨਾਲ ਇਸਤੇਮਾਲ ਕਰੋ, ਚਾਹੇ ਕੋਈ ਬਿਮਾਰੀ ਹੈ ਨਾ ਹੈ ਤਾਂ ਵੀ ਕਰੋ। ਇਹ ਹੈਗੀ haldi.
ਆਪਣੀ pancham haldi. Pancham haldi ਦੇ ਵਿੱਚ ਕਾਲੀ haldi, ਅੰਬਾ haldi, ਦਾਰੂ haldi, ਪੀਲੀ haldi ਤੇ ਜੰਗਲੀ haldi, ਪੰਜ ਹਲਦੀਆਂ ਦਾ ਮਿਸ਼ਰਣ ਹੈ। ਔਰ ਜਿਹਨੇ ਵੀ ਅੱਜ ਤੱਕ ਖਾਧੀ ਹੈ ਉਹਨੇ thank you ਬੋਲਿਆ। ਔਰ ਇਹ ਤੁਹਾਡੇ ਨਰਵ ਸਿਸਟਮ ਨੂੰ ਸਟਰੋਂਗ ਕਰਦੀ ਹੈ। ਨਸਾਂ ਅੱਖਾਂ ਦੀਆਂ ਵੀ ਨੇ, ਅੱਖਾਂ ਦੇ ਵਿੱਚ ਤਾਂ ਬਲਕਿ ਬਹੁਤ ਬਰੀਕ ਲਾਈਨਸ ਨਸਾਂ ਨੇ, ਇਹ ਹਰ ਚੀਜ਼ ਨੂੰ ਤਾਕਤ ਦੇਗੀ। ਔਰ ਜਿੰਨੀ ਮਰਜ਼ੀ ਤੁਸੀਂ ਕਹਿ ਲਓ ਤੁਰਿਆ ਨਹੀਂ ਜਾਂਦਾ, ਥੱਕੇ ਪਏ ਆ, ਚੱਕਰ ਆਉਂਦੇ ਆ, ਅੱਖਾਂ ਨਹੀਂ ਖੁੱਲ੍ਹ ਰਹੀਆਂ, ਅੱਖਾਂ ਦੇ ਮੂਹਰੇ ਚਾਰ ਚਾਰ ਭੰਬੂ ਤਾਰੇ, ਤੁਸੀਂ ਇਹਦਾ ਅੱਧਾ ਚਮਚਾ ਦੁੱਧ 'ਚ ਪਾ ਕੇ ਜਾਂ ਪਾਣੀ 'ਚ ਪਾ ਕੇ ਲੈ ਲਓ
ਜੀ।
ਨਾਲ ਨਾ ਧਰਮਿੰਦਰ ਜੀ, ਅਸੀਂ ਅੱਜ ਕੱਲ੍ਹ ਦੇ ਰਹੇ ਹਾਂ, ਜਿਹੜੇ ਲੋਕੀ ਆਉਂਦੇ ਆ ਉਰੇ ਕਲੀਨਿਕ 'ਤੇ, ਉਹ ਤਾਂ ਐਂ ਕਹਿ ਦਿੰਦੇ ਨੇ ਕਈ ਵਾਰੀ, ਗੋਇਲ ਸਾਹਿਬ haldi ਪਿਲਾਈ ਦਿਓ ਦੁੱਧ 'ਚ ਪਾ ਕੇ, ਚਾਹ ਚੂਹ ਪਿਲਾਈ ਜਾਂਦੇ ਹੋ, ਅਸੀਂ ਪਿਲਾ ਦਿੰਦੇ ਹਾਂ, ਉਹਨਾਂ ਨੂੰ ਪਤਾ ਲੱਗਦਾ haldi ਪੀ ਕੇ। ਅਤੇ ਅੱਛਾ ਫਿਰ ਇੱਕ ਆਈ ਡਰੋਪ ਹੈ ਧਰਮਿੰਦਰ ਜੀ, ਇਹਨੂੰ ਫੜ ਕੇ ਦੇਖੋ। ਇਹ ਆਈ ਡਰੋਪ ਪੰਜ ਸ਼ੀਸ਼ੀਆਂ ਨੇ ਜੀ ਇਹਦੇ ਵਿੱਚ ਇੱਕ ਡੱਬੇ 'ਚ। ਇਹ ਅਸੀਂ ਤਿੰਨ ਪੀਸ ਦਿੰਦੇ ਹਾਂ ਮਰੀਜ਼ ਨੂੰ, ਤਿੰਨ ਨਾਲ ਦੋ ਫ੍ਰੀ, ਵੀ ਸਾਰਾ ਟੱਬਰ ਪਾਓ, ਕਿਉਂਕਿ ਇਹ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ, ਜਿਹੜੇ ਛੋਟੇ ਬੱਚੇ ਆ ਉਹਨਾਂ ਦੀ ਤਾਂ ਐਨਕ ਉਤਰ ਜਾਂਦੀ ਹੈ ਇਹਦੇ ਨਾਲ। ਜਿਹੜੇ ਸਾਡੇ ਵਰਗੇ ਆ, ਜਿਵੇਂ ਹੁਣ ਮੇਰੇ ਐਨਕ ਲੱਗੀ ਹੋਈ ਹੈ, ਇਹਦਾ ਨੰਬਰ ਨਹੀਂ ਬਦਲੂਗਾ। ਤੁਸੀਂ ਜਿੰਨੇ ਮਰਜ਼ੀ ਮੇਰੇ ਪਿਛਲੇ ਦਸ ਸਾਲ ਅੱਠ ਸਾਲ ਪੁਰਾਣੇ ਵੀਡੀਓ ਚੱਕ ਕੇ ਦੇਖ ਲਿਓ, ਆਹੀ ਐਨਕ ਲੱਗੀ ਹੋਈ ਆ, ਨੰਬਰ ਨਹੀਂ ਬਦਲ ਸਕਦਾ। ਅਤੇ ਇਹ ਇਹ ਹੀ ਪਾਉਂਦੇ ਆ। ਇਹਦੇ ਨਾਲ ਕੀ ਹੁੰਦਾ ਕਿ ਅੱਖਾਂ ਦਾ ਯਾਨੀ ਪਾਣੀ ਸਾਫ਼, ਅੱਖਾਂ ਵਿੱਚੋਂ ਬਿਲਕੁਲ ਸਾਫ਼, ਜਿੰਨੀ ਥਕਾਵਟ ਹੈ ਉਹ ਖਤਮ। ਤੁਸੀਂ ਦਿਨ ਰਾਤ ਥੱਕੇ ਹਾਰੇ ਆਉਂਦੇ ਹੋ, ਕਰਿਆਨੇ ਵਾਲੇ ਭ ਭਰਾ ਹੋ ਗਏ, ਸਕੂਟਰ ਮੋਟਰਸਾਈਕਲ ਚਲਾਉਣ ਵਾਲੇ ਹੋ ਗਏ, ਜਾਂ ਹੋਰ ਜਿਹੜੇ ਬਾਹਰ ਧੁੱਪ ਧੂੜ ਮਿੱਟੀ, ਉਹਨਾਂ ਦੀਆਂ ਅੱਖਾਂ ਦੇ ਵਿੱਚ ਗ ਗੰਧਲਾਪਣ। ਠੀਕ ਹੈ, ਰੱਬ ਨੇ ਵਾਈਪਰ ਲਾਏ ਨੇ ਆਪਣੀਆਂ ਅੱਖਾਂ 'ਤੇ, ਆਪਾਂ ਵਾਰ ਵਾਰ ਐਂ ਝਪਕਦੇ ਰਹਿੰਦੇ ਹਾਂ, ਪਰ ਅੱਖਾਂ ਦੀ ਸਫਾਈ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਜੇ ਇਹ ਨਿਰਾਲਾ ਆਈ ਡਰੋਪ ਧਰਮਿੰਦਰ ਜੀ ਬਹੁਤ ਗਜ਼ਬ ਚੀਜ਼ ਆ।
ਜੀ।
ਇਹ 'ਚ ਪੰਜ ਪੀਸ ਨੇ, ਤੁਸੀਂ ਲੈ ਕੇ ਜਾਇਓ, ਤੁਸੀਂ ਕੈਮਰਾਮੈਨ, ਤੁਸੀਂ ਸਾਰੇ ਇਹਨੂੰ ਪਾਇਓ, ਤੁਹਾਨੂੰ ਖੁਦ ਵੀ ਪਤਾ ਲੱਗੂਗਾ ਵੀ ਗੋਇਲ ਸਾਹਿਬ ਨੇ ਵਾਕਈ ਕੋਈ ਨਾਯਾਬ ਤੋਹਫਾ ਜਿਹੜਾ ਹੈਗਾ। ਕਿਉਂਕਿ ਜਦੋਂ ਤੁਸੀਂ ਅੱਖਾਂ 'ਚ ਪਾਇਆ ਹੋਊਗਾ ਨਾ, ਅਗਲੀ ਵਾਰ ਤੁਸੀਂ ਖੁੱਲ੍ਹ ਕੇ ਬੋਲੋਗੇ, ਕਿਉਂਕਿ ਜਿਹੜਾ ਵਰਤ ਲੈਂਦਾ ਉਹਨੂੰ ਪਤਾ ਹੁੰਦਾ ਇਹ ਕੀ ਚੀਜ਼ ਹੈ।
ਵੀ ਹੈ ਨਿਰਾਲਾ ਹੀ ਹੈ
ਤਾਂ ਹਾਂ, ਇਹ ਅੱਖਾਂ ਨੂੰ ਬਚਾਉਣ ਵਾਸਤੇ ਸੱਚਮੁੱਚ ਨਿਰਾਲਾ ਹੀ ਆ ਔਰ ਲੜਦਾ ਔਰ ਇੰਨਾ ਵਧੀਆ ਲੜਦਾ ਜਿਵੇਂ ਜੇਠ ਜਠਾਣੀ ਲੜਦੀਆਂ ਹੁੰਦੀਆਂ ਨੇ, ਅੱਛਾ ਲੱਗਦਾ ਲੜਾਈ ਇਹਦੀ, ਕਿਉਂਕਿ ਅੱਖਾਂ 'ਚ ਜਦੋਂ ਲੜਦਾ ਆਨੰਦ ਆਉਂਦਾ।
ਜੀ।
ਮਤਲਬ ਕਹਿਣ ਦਾ ਐ ਨਹੀਂ ਹੈ ਵੀ ਉਹੀ ਲੜੀ ਜਾਂਦਾ।
ਜੀ, ਬਿਲਕੁਲ ਜੀ।
ਜੀ
ਗੋਇਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਨਾਯਾਬ ਜਾਣਕਾਰੀ ਦਿੱਤੀ ਤੇ ਸ਼ੂਗਰ ਦੀ ਜਿਹੜੀ ਰੋਗ ਆ ਉਹਨੂੰ ਪਕੜ ਦੇ ਵਿੱਚ ਲਿਆਉਣ ਵਾਸਤੇ ਦੱਸਿਆ ਕਿ ਕਿਵੇਂ ਉਹਨੂੰ ਆਪਾਂ ਪਕੜ ਦੇ ਵਿੱਚ ਲਿਆ ਸਕਦੇ ਹਾਂ, ਕਿਵੇਂ ਸਿਹਤਮੰਦ ਜੀਵਨ ਆ ਜਿਹੜਾ ਇਸ ਦੌਰਾਨ ਵੀ ਕੋਈ ਵੀ ਇਨਸਾਨ ਆ, ਚਾਹੇ ਉਹ ਕੋਈ ਲੇਡੀ ਹੈ, ਕੋਈ ਜੈਂਟਸ ਆ, ਉਹ ਜਿਉ ਸਕਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ
ਜੀ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਅਗਲੇ ਐਪੀਸੋਡ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।